ਹਾਂਜੀ, ਹੁਣ ਜੋ ਬਹੁਤ ਵੱਡੀ ਫਿਰ ਤੋਂ ਖਬਰ ਆਈ ਹੈ ਸਾਹਮਣੇ, ਜਿਹਦੇ ਵਿੱਚ ਕਿ ਜਿਹੜਾ ਕਰਨਲ ਮਾਮਲਾ ਹਲੇ ਤੱਕ ਨਹੀਂ ਥੰਮਿਆ, ਕਿਉਂਕਿ ਜਿਹੜਾ ਕਿ ਇੰਸਪੈਕਟਰ ਰੌਣੀ ਆ, ਜਿਹੜੀ ਕਿ ਕਰਨਲ ਬਾਠ ਦੀ ਕੁੱਟਮਾਰ ਹੋਈ ਸੀ ਤੇ ਉਹਦੇ ਪੁੱਤ ਦੀ, ਜਿਹੜਾ ਕਿ ਬਈ ਪਟਿਆਲਾ ਤੋਂ, ਜਿਹੜਾ ਪਟਿਆਲਾ ਦੇ ਸਾਹਮਣੇ ਢਾਬੇ ਤੇ ਇਹ ਘਟਨਾ ਵਾਪਰੀ ਸੀ। 13 ਤੇ 14 ਤਰੀਕ ਦੀ ਇਹ ਘਟਨਾ, ਰਾਤ ਨੂੰ ਜਿਹੜੇ ਇਹ 12-13 ਪੁਲਿਸ ਵਾਲੇ ਅਫਸਰ ਦੱਸਿਆ ਜਾਂਦਾ ਵੀ ਕਰਨਲ ਬਾਠ ਨੂੰ ਇੱਕ ਗਲਤ ਤਰੀਕੇ ਨਾਲ ਪੇਸ਼ ਆਉਂਦੇ ਆ, ਤੇ ਕਿਉਂਕਿ ਇੱਕ ਕਰਨਲ ਯਾਨੀ ਕਿ ਆਰਮੀ ਦਾ ਅਫਸਰ ਹੋ ਕੇ ਉਹਨਾਂ ਨੂੰ ਇੱਕ ਦੱਸ ਵੀ ਦਿੱਤੀ ਸੀ ਸਾਰੀ ਜਾਣਕਾਰੀ ਵੀ ਮੈਂ ਵੀ ਇੱਕ ਅਫਸਰ ਹਾਂ, ਤੁਸੀਂ ਗਲਤ ਤਰੀਕੇ ਨਾਲ ਨਾ ਯੂਜ਼ ਕਰੋ ਇਹ, ਕਿਉਂਕਿ ਉਹਨਾਂ ਨੂੰ ਇੱਕ ਜਿਹੜਾ ਐਨਕਾਊਂਟਰ ਦਾ ਨਸ਼ਾ ਚੜ੍ਹਿਆ ਹੋਇਆ ਸੀ। ਉਹ ਕਹਿੰਦੇ ਵੀ ਅਸੀਂ ਇੱਕ ਐਨਕਾਊਂਟਰ ਕਰਕੇ ਆਏ ਹਾਂ, ਜ਼ਿਆਦਾ ਬੋਲੇਗਾ ਤੇਰਾ ਵੀ ਕਰ ਦਾਂਗੇ। ਤਾਂ ਇਹ ਉਹਨਾਂ ਦਾ ਕਹਿਣਾ ਸੀ। ਜਿਵੇਂ SSP Nanak ਸਿੰਘ ਤੇ ਜਿਹੜਾ ਰੌਣੀ ਆ ਤੇ ਹੋਰ ਵੀ ਕਈ ਦੱਸਿਆ ਗਿਆ 12 ਜਿਹੜੇ ਸਸਪੈਂਡ ਹੋ ਗਏ, ਪਰ ਜਿਹੜਾ ਇੰਸਪੈਕਟਰ ਰੌਣੀ ਆ ਤਾਂ ਇਹਨੇ ਕਹਿੰਦੇ ਖੁਦ ਇਹ ਮੁਜਰਮ ਹੈ ਇੱਕ ਤਾਂ ਇਹ ਕੰਮ ਦੇ ਵਿੱਚ, ਜਿਹੜੀ ਇਹਨਾਂ ਨੇ ਇੱਕ ਵਾਰਦਾਤ ਕੀਤੀ ਹੈ, ਜਿਹਦੇ ਵਿੱਚ ਕਰਨਲ ਬਾਠ ਤੇ ਉਹਦਾ ਜਿਹੜਾ ਮੁੰਡਾ ਇੱਕ ਜਿਹਦਾ ਨਾਂ ਅੰਗਦ ਆ, ਜਿਹੜਾ ਕਿ ਇਹ ਪਟਿਆਲਾ ਦੇ ਹਸਪੀਟਲ ਦੇ ਸਾਹਮਣੇ ਢਾਬਾ ਜਿਹੜਾ ਰਜਿੰਦਰਾ ਹਸਪੀਟਲ, ਉੱਥੇ ਇਹ ਘਟਨਾ ਵਾਪਰਦੀ ਆ। ਤਾਂ ਬਾਅਦ ਦੇ ਵਿੱਚ ਕਿ ਹੁੰਦਾ ਕੀ ਆ, ਜਿਹੜਾ ਇਹ ਇੰਸਪੈਕਟਰ ਰੌਣੀ ਆ, ਇਹਦੇ ਅਦਾਲਤ ਦੇ ਵਿੱਚ ਇੱਕ ਪਟਿਆਲਾ ਜਿਹੜੀ ਕੋਰਟ ਆ, ਉਹਦੇ ਵਿੱਚ ਇੱਕ ਪਟੀਸ਼ਨ ਪਾਈ ਜਾਂਦੀ ਆ ਵੀ ਜਿਹੜੀ ਜ਼ਮਾਨਤ ਦੇ ਤੌਰ ਤੇ, ਪਰ ਉਹ ਖਾਰਜ ਕੀਤੀ ਜਾਂਦੀ ਆ। ਹੁਣ ਜਿਹੜਾ ਹਾਈ ਕੋਰਟ ਬੰਨੀਓਂ ਇਹ ਕਹਿਣਾ ਵੀ ਇੰਸਪੈਕਟਰ ਰੌਣੀ ਨੂੰ ਹਲੇ ਤੱਕ ਗ੍ਰਿਫਤਾਰ ਕਿਉਂ ਨਹੀਂ ਕੀਤਾ, ਕਿਉਂਕਿ ਕਰਨਲ ਬਾਠ ਨੂੰ ਬਹੁਤ ਲੰਬਾ ਸਮਾਂ ਹੋ ਗਿਆ, ਹਲੇ ਤੱਕ ਉਹਦੀ ਸੁਣਵਾਈ ਨਹੀਂ ਹੋਈ। ਜਿਹੜੇ ਪਹਿਲਾਂ ਕੁਝ 12 ਜਣੇ ਦੱਸਿਆ ਗਿਆ, ਉਹਨਾਂ ਨੂੰ ਸਸਪੈਂਡ ਕੀਤਾ ਗਿਆ, ਪਰ ਜਿਹੜਾ ਰੌਣੀ ਆ, ਇਹਨੇ ਉਲਟਾ ਉਹਨਾਂ ਤੇ ਇਲਜ਼ਾਮ ਲਾ ਰਿਹਾ। ਤੇ ਕਹਿਣ ਦਾ ਮਤਲਬ ਹੁਣ ਜਿਹੜੀਆਂ ਹੁਣ ਦੀਆਂ ਖਬਰਾਂ ਤੁਹਾਨੂੰ 2 ਕੁ ਮਿੰਟ ਦੀ ਵੀਡੀਓ ਸੁਣਾਵਾਂਗੇ ਤੇ ਬਾਅਦ ਦੇ ਵਿੱਚ ਅਗਲੇ ਵਿਚਾਰ ਕਰਾਂਗੇ ਸਾਂਝੇ। ਸੁਣੋ ਵੀਡੀਓ।
ਸਾਹਮਣੇ ਆ ਰਹੀ ਹੈ। ਇੰਸਪੈਕਟਰ ਰੋਨੀ ਨੇ ਹਾਈ ਕੋਰਟ ਦਾ ਰੁਖ ਕੀਤਾ ਸੀ ਔਰ ਅਗਾਊਂ ਜ਼ਮਾਨਤ ਦੀ ਪਟੀਸ਼ਨ ਦਾਖਲ ਕੀਤੀ ਸੀ, ਪਰ ਉੱਥੇ ਜਦੋਂ ਸੁਣਵਾਈ ਹੋਈ ਤਾਂ ਹਾਈ ਕੋਰਟ ਨੇ ਇਹ ਫੈਸਲਾ ਸੁਰੱਖਿਅਤ ਰੱਖਿਆ ਔਰ ਇਸ ਦੇ ਨਾਲ ਪੰਜਾਬ ਪੁਲਿਸ ਨੂੰ ਵੀ ਸਵਾਲ ਕੀਤੇ ਨੇ ਕਿ ਇੰਸਪੈਕਟਰ ਰੋਨੀ ਨੂੰ ਹਾਲੇ ਤੱਕ ਗ੍ਰਿਫਤਾਰ ਕਿਉਂ ਨਹੀਂ ਕੀਤਾ ਹੈ। ਤਾਂ ਇਸ ਵੇਲੇ ਦੀ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਪੁਸ਼ਪਿੰਦਰ ਬਾਠ ਕੁੱਟਮਾਰ ਮਾਮਲੇ ਦੇ ਨਾਲ ਜੁੜੀ ਹੋਈ ਇਹ ਵੱਡੀ ਖਬਰ ਹੈ। ਹਾਲਾਂਕਿ 11 ਅਪ੍ਰੈਲ ਨੂੰ ਜਿਹੜੀ ਅਗਾਊਂ ਜ਼ਮਾਨਤ ਦੀ ਪਟੀਸ਼ਨ ਹੈ, ਉਹ ਖਾਰਜ ਕਰ ਦਿੱਤੀ ਸੀ ਪਟਿਆਲਾ ਦੀ ਜ਼ਿਲ੍ਹਾ ਅਦਾਲਤ ਨੇ, ਜੋ ਇੰਸਪੈਕਟਰ ਰੋਨੀ ਵੱਲੋਂ ਅਗਾਊਂ ਜ਼ਮਾਨਤ ਦੀ ਅਰਜ਼ੀ ਜਿਹੜੀ ਹੈ ਅਦਾਲਤ ਦੇ ਵਿੱਚ ਦਾਖਲ ਕੀਤੀ ਸੀ। ਪਰ ਉਸ ਤੋਂ ਬਾਅਦ ਦੇਖਿਆ ਕਿ ਇੰਸਪੈਕਟਰ ਰੋਨੀ ਨੇ ਹਾਈ ਕੋਰਟ ਦਾ ਰੁਖ ਕੀਤਾ, ਉੱਥੇ ਪਟੀਸ਼ਨ ਜਿਹੜੀ ਹੈ ਉਹ ਦਾਖਲ ਕੀਤੀ ਔਰ ਇਸੇ ਪਟੀਸ਼ਨ ਤੇ ਸੁਣਵਾਈ ਹੋਈ, ਹਾਈ ਕੋਰਟ ਦੇ ਵਿੱਚ ਸੁਣਵਾਈ ਹੋਈ ਔਰ ਸਿੱਧੇ ਤੌਰ ਤੇ ਸਵਾਲ ਜਿਹੜੇ ਨੇ ਉਹ ਪੰਜਾਬ ਪੁਲਿਸ ਨੂੰ ਹਾਈ ਕੋਰਟ ਵੱਲੋਂ ਕੀਤੇ ਗਏ ਔਰ ਪੁੱਛਿਆ ਗਿਆ ਕਿ ਇੰਸਪੈਕਟਰ ਰੋਨੀ ਦੀ ਹਾਲੇ ਤੱਕ ਜਿਹੜੀ ਗ੍ਰਿਫਤਾਰੀ ਕਿਉਂ ਨਹੀਂ ਹੋਈ ਹੈ। ਤਾਂ ਇਸ ਵੇਲੇ ਦੀ ਇਹ ਤਾਜ਼ਾ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਔਰ ਇਹ ਵੀ ਦੱਸ ਦਈਏ ਕਿ ਤੁਹਾਨੂੰ ਜਿੱਥੇ ਇੰਸਪੈਕਟਰ ਰੋਨੀ ਦੀ ਜਿਹੜੀ ਅਗਾਊਂ ਜ਼ਮਾਨਤ ਦੀ ਅਰਜ਼ੀ Patiala ਦੀ ਜ਼ਿਲ੍ਹਾ ਅਦਾਲਤ ਨੇ ਖਾਰਿਜ ਕੀਤੀ। ਉਸ ਤੋਂ ਬਾਅਦ ਜਿਹੜਾ ਉਹ ਇੰਸਪੈਕਟਰ ਰੋਨੀ ਹਾਈ ਕੋਰਟ ਦਾ ਰੁਖ ਕਰਦਾ ਹੈ ਔਰ ਇਹ ਵੀ ਤੁਹਾਨੂੰ ਦੱਸ ਦਈਏ ਕਿ ਕੁੱਟਮਾਰ ਮਾਮਲੇ ਦੇ ਵਿੱਚ ਮੁਲਜ਼ਮ ਹੈ ਇੰਸਪੈਕਟਰ ਰੋਨੀ। ਔਰ ਇਸ ਦੇ ਨਾਲ ਇਹ ਵੀ ਜਾਣਕਾਰੀ ਦੇ ਦਈਏ ਕਿ 13 ਤੇ 14 ਦੀ ਦਰਮਿਆਨੀ ਰਾਤ ਨੂੰ ਢਾਬੇ ਤੇ ਕਰਨਲ ਪੁਸ਼ਪਿੰਦਰ ਬਾਠ ਅਤੇ ਉਹਨਾਂ ਦਾ ਪੁੱਤ ਰੋਟੀ ਖਾਣ ਦੇ ਲਈ ਜਾਂਦੇ ਨੇ ਔਰ ਇਸੇ ਦਰਮਿਆਨ ਇਹ ਗੱਲਾਂ ਸਾਹਮਣੇ ਆਈਆਂ ਕਿ ਝਗੜਾ ਹੋ ਗਿਆ। ਹਾਲਾਂਕਿ ਉਸ ਦਿਨ ਦੀ ਵੀਡੀਓ ਤੁਹਾਡੇ ਨਾਲ ਸੀਸੀਟੀਵੀ ਤਸਵੀਰਾਂ ਸਾਂਝੀਆਂ ਕਰ ਰਹੇ ਹਾਂ ਔਰ ਇਸ ਦੇ ਨਾਲ ਜੋ ਹਾਈ ਕੋਰਟ ਦੇ ਵਿੱਚ ਸੁਣਵਾਈ ਹੋਈ, ਉਸ ਨੂੰ ਲੈ ਕੇ ਵੀ ਜਾਣਕਾਰੀ ਸਾਂਝੀ ਕਰ ਰਹੇ ਹਾਂ।
ਹਾਂਜੀ, ਹੁਣ ਇਹ ਜੋ ਕਰਨਲ ਦਾ ਮਾਮਲਾ ਹਾਲੇ ਤੱਕ ਨਹੀਂ ਥਮਿਆ, ਕਿਉਂਕਿ ਜੇ ਗੱਲ ਕਰੀਏ ਹੁਣ ਕਰਨਲ ਬਾਠ ਇੱਕ ਅਫਸਰ ਆ ਆਰਮੀ ਦੇ ਵਿੱਚ, ਜਿਹਦਾ ਕਿ ਉਹ ਆਪਣੀ ਡਿਊਟੀ ਨਿਭਾ ਕੇ ਆ ਰਹੀ ਸੀ ਤੇ ਕਰਨਲ ਦੇ ਨਾਲ ਹੁੰਦਾ ਕੀ ਇੱਕ ਢਾਬਾ ਜਿਹੜਾ ਰਜਿੰਦਰਾ ਹਸਪੀਟਲ ਦੇ ਸਾਹਮਣੇ, ਜੋ ਉਹਦਾ ਬੇਟਾ ਗਾ ਜਿਹਦਾ ਨਾਮ ਅੰਗਦ ਆ ਤੇ ਕਰਨਲ, ਤਾਂ ਉੱਥੇ ਜਿਹੜੇ ਇਹ ਐਸਐਸਪੀ ਜਿਵੇਂ ਨਾਨਕ ਸਿੰਘ ਇਹਨਾਂ ਦਾ ਮੇਨ ਆਗੂ ਦੱਸਿਆ ਜਾਂਦਾ, ਤੇ ਉੱਥੇ ਜਿਹੜੇ ਇਹ ਪੁਲਿਸ 12 ਪੁਲਿਸ ਅਫਸਰ ਹੁੰਦੇ ਆ, ਕੋਈ ਪਹਿਲਾਂ ਐਨਕਾਊਂਟਰ ਕਰਕੇ ਆਏ ਹੁੰਦੇ ਆ। ਤਾਂ ਉੱਥੇ ਹੁੰਦਾ ਕੀ ਆ, ਜਦੋਂ ਉਹ ਰੋਕਦੇ ਆ ਵੀ ਚੱਲ ਕੁਝ ਖਾ ਪੀ ਲੈਂਦੇ ਆ ਢਾਬੇ ਤੇ, ਤਾਂ ਦੱਸਿਆ ਜਾਂਦਾ ਪੱਤਰਕਾਰਾਂ ਵੱਲੋਂ, ਸਾਰੀ ਮੀਡੀਆ ਵੱਲੋਂ, ਕਿਉਂਕਿ ਪਹਿਲਾਂ ਹੀ ਗੱਲ ਕਹਿ ਦਈਏ ਵੀ ਉਹ ਕੁੱਟਮਾਰ ਦੀਆਂ ਵੀਡੀਓ ਸਾਰਿਆਂ ਨੇ ਦੇਖ ਹੀ ਚੁੱਕੇ, ਕਿਉਂਕਿ ਸਬੂਤ ਸਾਹਮਣੇ ਆ ਗਏ, ਕੋਰਟ ਦੇ ਵਿੱਚ ਵੀ ਪਹੁੰਚ ਗਏ ਸੀ ਤੇ ਗ੍ਰਹਿ ਮੰਤਰੀ ਤੱਕ, ਜਿਵੇਂ ਅਮਿਤ ਸ਼ਾਹ ਤੱਕ, ਤੇ ਜਿਹੜਾ ਗੱਲ ਕਰੀਏ ਆਪਾਂ ਰਾਜਨਾਥ ਰੱਖਿਆ ਮੰਤਰੀ, ਉੱਥੋਂ ਤੱਕ ਵੀ ਇਹ ਗੱਲਾਂ ਪਹੁੰਚ ਗਈਆਂ ਸੀ। ਪਰ ਹਾਲੇ ਤੱਕ ਇਨਸਾਫ ਜੇ ਗੱਲ ਕਰੀਏ ਇੰਸਪੈਕਟਰ ਰੌਣੀ, ਜਿਹੜਾ ਕਿ ਇਸ ਮਾਮਲੇ ਦੇ ਵਿੱਚ ਖੁਦ ਮੁਜਰਮ ਆ, ਤੇ ਉਹਨੇ ਇੱਕ ਪਟੀਸ਼ਨ ਪਾਈ ਸੀ ਜ਼ਮਾਨਤ ਵਾਸਤੇ ਵੀ ਮੇਰੀ ਜ਼ਮਾਨਤ ਮਨਜ਼ੂਰ ਕਰੇ, ਤਾਂ ਉਹ ਖਾਰਜ ਹੋ ਗਈ ਸੀ। ਹੁਣ ਉਹਨੇ ਹਾਈ ਕੋਰਟ ਵਿੱਚ ਪਟੀਸ਼ਨ ਪਾਈ ਆ, ਉਧਰੋਂ ਵੀ ਉਹਦੇ ਤੇ ਇੱਕ ਸਵਾਲ ਉੱਠਿਆ ਹਾਈ ਕੋਰਟ ਬੰਨਿਓ ਵੀ ਇਹਨੂੰ ਗ੍ਰਿਫਤਾਰ ਕਿਉਂ ਨਹੀਂ ਕੀਤਾ ਗਿਆ ਹੈ। ਜਦੋਂ ਇੱਕ ਆਰਮੀ ਦੇ ਅਫਸਰ ਦੀ ਸੁਣਵਾਈ ਨਹੀਂ ਹੋ ਰਹੀ ਤੇ ਆਮ ਵਿਅਕਤੀ ਨੂੰ ਤਾਂ ਕੁਝ ਵੀ ਨਹੀਂ ਸਮਝਣਾ ਇਹਨਾਂ ਨੇ। ਕਹਿਣ ਦਾ ਮਤਲਬ ਵੀ ਇਹ ਮਾਮਲਾ, ਕਹਿਣ ਦਾ ਮਤਲਬ ਅੱਜ ਹੋ ਗਏ ਘੱਟੋ ਘੱਟ 2.5-3 ਮਹੀਨਿਆਂ ਦੇ ਕਰੀਬ ਹੋ ਚੱਲਿਆ, ਹਾਲੇ ਤੱਕ ਕੋਈ ਸੁਣਵਾਈ ਨਹੀਂ। ਕਰਨਲ ਬਾਠ ਦਾ ਜਿਹੜਾ ਪਰਿਵਾਰ ਆ, ਜਿਹੜੀ ਉਹਨਾਂ ਦੀ ਪਤਨੀ ਆ, ਹਰ ਰੋਜ਼ ਕੋਰਟ ਦੇ ਵਿੱਚ, ਕਿਉਂਕਿ ਦਰ ਦਰ ਇੱਕ ਤਰ੍ਹਾਂ ਦਾ ਕਹਿਣ ਦਾ ਮਤਲਬ ਵੀ ਹਰ ਪਾਸੇ ਖੜਕਾਇਆ ਦਰਵਾਜ਼ਾ ਹਰ ਕੋਰਟ ਦਾ, ਪਰ ਲੇਕਿਨ ਹਾਲੇ ਤੱਕ ਕੋਈ ਸੁਣਵਾਈ ਨਹੀਂ ਹੋਈ। ਤੇ ਪਰ ਲੇਕਿਨ ਜਿਹੜੀਆਂ ਹੁਣ ਦੀਆਂ ਖਬਰਾਂ ਇਹ ਸਾਹਮਣੇ ਆ ਰਹੀਆਂ ਵੀ ਹਾਈ ਕੋਰਟ ਦਾ ਆਰਡਰ ਇਹ ਹੈ ਵੀ ਉਹਨੂੰ ਹਾਲੇ ਤੱਕ ਗ੍ਰਿਫਤਾਰ ਕਿਉਂ ਨਹੀਂ ਕੀਤਾ ਜਿਹੜਾ ਇੰਸਪੈਕਟਰ ਰੌਣੀ ਹੈ, ਕਿਉਂਕਿ ਦੱਸਿਆ ਜਾਂਦਾ ਵੀ 12-13 ਇਹ ਜਿਹੜੇ ਪੁਲਿਸ ਵਾਲੇ ਸੀ, ਅੱਧਿਆਂ ਨੂੰ ਸਸਪੈਂਡ ਕਰ ਦਿੱਤਾ ਗਿਆ। ਜਿਹੜਾ ਇੰਸਪੈਕਟਰ ਰੌਣੀ ਆ, ਇਹਨੇ ਯਾਨੀ ਕਿ ਹਾਈ ਕੋਰਟ ਦੇ ਵਿੱਚ ਇੱਕ ਪਟੀਸ਼ਨ ਪਾਈ ਸੀ ਤੇ ਉਹਦੇ ਵਿੱਚ ਇਹ ਖੁਦ ਹੀ ਫਸਦੇ ਨਜ਼ਰ ਆਉਂਦੇ ਆ। ਚਲੋ ਜੀ, ਖਾਸ ਕਰਕੇ ਅੱਜ ਦੀਆਂ ਖਬਰਾਂ ਸੀ ਜੋ ਕਰਨਲ ਬਾਠ ਨੂੰ ਲੈ ਕੇ ਜਿਹੜਾ ਹੁਣ ਦਾ ਮਾਮਲਾ ਸਾਹਮਣੇ ਆਇਆ, ਤਾਂ ਤੁਹਾਡੇ ਨਾਲ ਸਾਂਝੀ ਕੀਤੀ ਇਹ ਖਬਰ। ਤੇ ਜਿੱਥੋਂ ਤੱਕ ਬਾਈ ਵੀਡੀਓ ਜਾਂਦੀ ਆ, ਵੀਡੀਓ ਨੂੰ ਸ਼ੇਅਰ ਕਰਿਆ ਕਰੋ, ਕਿਉਂਕਿ ਪੰਜਾਬ ਦੇ ਪ੍ਰਤੀ ਆਪਣਾ ਚੈਨਲ ਆ, ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਦਿਆ ਕਰੋ ਤਾਂ ਕਿ ਆਪਣਾ ਨੋਟੀਫਿਕੇਸ਼ਨ ਪਾਉਂਦਾ ਰਹੇ। ਮਿਲਦੇ ਆ ਕੱਲ੍ਹ ਨੂੰ ਨਵੇਂ ਤੇ ਧੰਨਵਾਦ।